ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਜਦੋਂ ਦਾ ਦੋ ਹਜ਼ਾਰ ਚੌਵੀ ਸ਼ੁਰੂ ਹੋਇਆ ਹੈ, ਇੱਕ ਮਹੀਨਾ ਖਤਮ ਹੋ ਗਿਆ ਹੈ, ਤਾਂ ਇਹ ਮੇਰੀ ਪਹਿਲੀ ਵੀਡੀਓ ਹੈ ਜਿਸ ਵਿੱਚ ਮੈਂ ਘਰ ਦੇ ਵਾਸਤੂ ਨੂੰ ਠੀਕ ਕਰਨ ਦਾ ਉਪਾਅ ਦੱਸ ਰਹੀ ਹਾਂ। ਕਿਵੇਂ ਹੁੰਦਾ ਹੈ ਨਾ ਕਿ ਕਈ ਵਾਰ ਸਾਡੇ ਘਰ ਦਾ ਵਾਸਤੂ ਖਰਾਬ ਹੋਣ ਦੇ ਕਾਰਨ ਕੀ ਹੁੰਦਾ ਹੈ, ਸਾਡੇ ਘਰ ਪੈਸੇ ਦੀ ਕਮੀ ਆ ਰਹੀ ਹੈ, ਜੌਬ ਨਹੀਂ ਲੱਗ ਰਹੀ ਹੈ, ਕਹਿਣ ਦਾ ਮਤਲਬ ਦੁੱਖ ਪਰੇਸ਼ਾਨੀਆਂ ਆ ਰਹੀਆਂ ਹੁੰਦੀਆਂ ਹਨ। ਜੇ ਅਸੀਂ ਕਿਸੇ astrologer ਕੋਲ ਜਾਂਦੇ ਹਾਂ, ਜੋਤਿਸ਼ੀ ਕੋਲ ਜਾਂਦੇ ਹਾਂ, ਤਾਂ ਉਹ ਕਹਿੰਦਾ ਕਿ ਇਹਨੂੰ ਤੁੜਵਾ ਦਿਓ, ਰਸੋਈ ਇੱਧਰ ਕਰ ਦਿਓ, ਇਹ ਸ਼ੈਲਫ ਤੁੜਵਾ ਕੇ ਇੱਧਰ ਕਰ ਦਿਓ, ਮਤਲਬ ਪੂਰਾ ਸਮਝ ਲਓ ਹਜ਼ਾਰਾਂ ਰੁਪਇਆਂ ਦਾ ਖਰਚਾ ਦੱਸ ਦਿੰਦੇ ਹੈ, ਜੋ ਕਿ ਸਾਡੇ ਮਿਡਲ ਕਲਾਸ ਵਾਲੇ ਲੋਕ ਨਹੀਂ ਕਰ ਪਾਉਂਦੇ ਤੇ ਛੱਡ ਦਿੰਦੇ ਕਿ ਇਹ ਤਾਂ ਸਾਡੇ ਬਜਟ ਤੋਂ ਬਾਹਰ ਹੈ। ਤੇ ਅੱਜ ਜਿਨ੍ਹਾਂ ਲੋਕਾਂ ਦੇ ਬਜਟ ਤੋਂ ਬਾਹਰ ਹੁੰਦਾ ਹੈ, ਉਸ ਵਾਸਤੇ ਮੈਂ ਇਹ ਉਪਾਅ ਲੈ ਕੇ ਆਈ ਹਾਂ ਅੱਜ ਵੀਰਵਾਰ ਦਾ। ਦੇਖੋ, ਵੀਰਵਾਰ ਅੱਜ ਹੋ ਸਕਦਾ ਹੈ ਤੁਹਾਨੂੰ ਲੇਟ ਮੇਰੀ ਵੀਡੀਓ ਮਿਲੇ, ਕਿਉਂਕਿ ਮੈਂ ਥੋੜਾ ਬਿਜ਼ੀ ਹੋਣ ਦੇ ਕਾਰਨ ਮੇਰੀ ਵੀਡੀਓ ਹੈ ਲੇਟ ਬਣੀ ਹੈ। ਤੇ ਕੋਈ ਗੱਲ ਨਹੀਂ, ਅੱਜ ਦਾ ਜੇ ਵੀਰਵਾਰ ਨੂੰ ਤੁਹਾਨੂੰ ਲੇਟ ਮਿਲੇਗੀ ਤਾਂ ਤੁਸੀਂ ਅਗਲੇ ਵੀਰਵਾਰ ਤੋਂ ਵੀ ਇਹ ਉਪਾਅ ਕਰ ਸਕਦੇ ਹੋ, ਕਿਉਂਕਿ ਇਹ ਜਿਹੜਾ ਉਪਾਅ ਆਪਾਂ ਕਰਾਂਗੇ ਨਾ, ਇਸ ਨਾਲ ਸਾਡੇ ਘਰ ਦਾ ਵਾਸਤੂ ਠੀਕ ਹੋ ਜਾਏਗਾ, ਇੱਕ ਵੀ ਪੈਸਾ ਨਹੀਂ ਲੱਗੇਗਾ ਔਰ ਤੁਹਾਡੀ ਘਰ ਦੀਆਂ ਪਰੇਸ਼ਾਨੀਆਂ ਵੀ ਠੀਕ ਹੋ ਜਾਣਗੀਆਂ। ਠੀਕ ਹੈ ਜੀ, ਆਪਾਂ ਕਰਨਾ ਕਿਵੇਂ ਹੈ, ਇੱਕ ਗੱਲ ਹੋਰ ਦੱਸ ਦੇਵਾਂ। ਜਿਵੇਂ ਆਪਾਂ ਕਰਦੇ ਸੀ ਨਾ ਪਹਿਲੇ ਜ਼ਮਾਨੇ ਵਿੱਚ, ਸਾਡੇ ਨਾਨੀ ਨਾਨਾ ਲਗਾ ਲਓ, ਦਾਦੀ ਦਾਦਾ ਪੜਦਾਦਾ, ਉਹਨਾਂ ਦੇ ਕੋਲ ਬੜਾ ਬੜਾ ਖਜ਼ਾਨਾ ਹੁੰਦਾ ਸੀ ਪੈਸਿਆਂ ਦਾ, ਹੈ ਨਾ? ਤੇ ਉਹ ਕੀ ਕਰਦੇ ਸੀ, ਮਿੱਟੀ ਦੇ ਵਿੱਚ ਦਬਾ ਦਿੰਦੇ ਸੀ ਖਜ਼ਾਨੇ ਨੂੰ। ਤੇ ਉਸੇ ਤਰ੍ਹਾਂ ਦਾ ਅੱਜ ਉਸ ਦੇ ਨਾਲ ਸੰਬੰਧਿਤ ਹੀ ਇੱਕ ਬੜਾ ਹੀ ਵਧੀਆ ਤੇ ਪਾਵਰਫੁਲ ਉਪਾਅ ਲੈ ਕੇ ਆਈ ਹਾਂ, ਜੋ ਕਿ ਤੁਸੀਂ ਕਰਨਾ ਹੈ ਵੀਰਵਾਰ ਨੂੰ। ਲਗਾਤਾਰ ਤੁਸੀਂ ਗਿਆਰਾਂ ਵੀਰਵਾਰ ਤੇ ਕਰੋ ਹੀ ਕਰੋ। ਜੇ ਤੁਹਾਨੂੰ ਉਸ ਵਿੱਚ ਲੱਗਦਾ ਹੈ ਕਿ ਹਾਂ, ਵਿਸ਼ਵਾਸ ਆਂਦਾ ਹੈ, ਲੱਗਦਾ ਹੈ ਕਿ ਸਾਡੇ ਘਰ ਵਿੱਚ ਸਾਡੀਆਂ ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਗਈਆਂ ਹਨ, ਤੇ ਇਸ ਨੂੰ ਪੂਰੀ ਜ਼ਿੰਦਗੀ ਵੀ ਤੁਸੀਂ ਹਰ ਵੀਰਵਾਰ ਦੇ ਵੀਰਵਾਰ ਕਰ ਸਕਦੇ ਹੋ। ਠੀਕ ਹੈ ਜੀ, ਤੇ ਕਰਨਾ ਕੀ ਹੈ ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਸਭ ਤੋਂ ਪਹਿਲੇ ਉਪਾਅ ਦੱਸਣ ਤੋਂ ਪਹਿਲੇ ਇੱਕ ਛੋਟਾ ਜਿਹਾ ਟਿਪਸ ਜੋ ਕਿ ਤੁਸੀਂ ਵੀਰਵਾਰ ਨੂੰ ਕਰਨਾ ਹੈ। ਦੇਖੋ, ਵੀਡੀਓ ਭਾਵੇਂ ਥੋੜੀ ਲੰਬੀ ਹੋ ਜਾਂਦੀ ਹੈ, ਪਰ ਮੇਰਾ ਮਨ ਕਰਦਾ ਹੈ ਕਿ ਤੁਸੀਂ ਉਪਾਅ ਤਾਂ ਕਰੋ ਹੀ ਕਰੋ, ਨਾਲ ਦੇ ਨਾਲ ਜੇ ਇਹ ਤੁਸੀਂ ਇੱਕ ਨਿੱਕਾ ਜਿਹਾ ਕੰਮ ਕਰ ਦੋਗੇ ਨਾ, ਉਹਦੇ ਨਾਲ ਤੁਹਾਡੇ ਜੀਵਨ ਵਿੱਚ, ਤੁਹਾਡੀ ਲਾਈਫ ਵਿੱਚ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ, ਬੜੇ ਸਾਰੇ ਚੇਂਜਸ ਆ ਸਕਦੇ ਹਨ। ਤੇ ਕਿਉਂ ਨਾ ਮੈਂ ਤੁਹਾਨੂੰ ਦੱਸਾਂ, ਇਸ ਕਰਕੇ ਦੱਸ ਰਹੀ ਹਾਂ, ਤੇ ਪਲੀਜ਼ ਧਿਆਨ ਨਾਲ ਸੁਣਨਾ।
ਵੀਰਵਾਰ ਵਾਲੇ ਦਿਨ ਤੁਸੀਂ ਕੀ ਕਰਨਾ ਹੈ ਕਿ ਇੱਕ ਤਾਂ ਤੁਸੀਂ ਵੀਰਵਾਰ ਵਾਲੇ ਦਿਨ ਜਦੋਂ ਨਹਾਣਾ ਹੈ ਨਾ, ਬਾਲਟੀ ਵਿੱਚ ਇੱਕ ਚੁਟਕੀ ਹਲਦੀ ਪਾ ਕੇ ਨਹਾਇਆ ਕਰੋ। ਇਸ ਦੇ ਨਾਲ ਤੁਹਾਡਾ ਔਰਾ ਕਲੀਨ ਹੋ ਜਾਂਦਾ ਹੈ ਤੇ ਤੁਹਾਡੇ ਔਰਾ ਕਲੀਨ ਹੋ ਗਿਆ ਤਾਂ ਸਮਝੋ ਕਾਫੀ ਸਾਰੀਆਂ ਨੈਗੇਟਿਵਿਟੀ ਸਾਡੇ ਕੋਲੋਂ ਦੂਰ ਭੱਜ ਜਾਂਦੀਆਂ ਹਨ, ਪਰੇਸ਼ਾਨੀਆਂ ਦੂਰ ਭੱਜ ਜਾਂਦੀਆਂ ਹਨ। ਦੂਜੇ ਨੰਬਰ ਤੇ ਜਦੋਂ ਵੀ ਤੁਸੀਂ ਘਰ ਤੋਂ ਬਾਹਰ ਨਿਕਲੋ, ਠੀਕ ਹੈ, ਇੱਕ ਸਮਝ ਲਓ ਜੇ ਆਫਿਸ ਜਾ ਰਹੇ ਹੋ, ਹੈ ਨਾ, ਤਾਂ ਆਪਣਾ ਟਿਫਿਨ ਤਾਂ ਲੈ ਕੇ ਜਾਂਦੇ ਹੋਵੋਗੇ, ਤਾਂ ਇੱਕ ਟਿਫਿਨ ਤਿਆਰ ਕਰੋ। ਜੇ ਟਿਫਿਨ ਨਹੀਂ ਤਿਆਰ ਕਰ ਸਕਦੇ ਤਾਂ ਇੱਕ ਪੇਪਰ ਦੇ ਵਿੱਚ, ਠੀਕ ਹੈ, ਫੋਇਲ ਪੇਪਰ ਲੈ ਲਓ, ਉਹਦੇ ਵਿੱਚ ਦੋ ਗਰਮ ਗਰਮ ਪਰਾਠੇ ਤੇ ਸਬਜ਼ੀ ਵਿੱਚ ਰੱਖ ਕੇ ਬਾਹਰ ਕਿਸੇ ਵੀ ਜ਼ਰੂਰਤਮੰਦ ਨੂੰ ਵੀਰਵਾਰ ਵਾਲੇ ਦਿਨ ਜ਼ਰੂਰ ਖਿਲਾਓ। ਪੀਲੇ ਰੰਗ ਦੀ ਸਬਜ਼ੀ ਹੋਵੇ ਤਾਂ ਬਹੁਤ ਹੀ ਵਧੀਆ ਹੋ ਜਾਏਗਾ। ਕੜੀ ਚਾਵਲ ਲੈ ਕੇ ਜਾਓ ਡੱਬੇ ਦੇ ਵਿੱਚ ਪਾ ਕੇ ਤੇ ਕਿਸੇ ਜ਼ਰੂਰਤਮੰਦ ਨੂੰ ਖਿਲਾਓ। ਜ਼ਰੂਰਤਮੰਦ ਕਹਿ ਰਹੀ ਹਾਂ, ਹੁਣ ਘਰ ਦੇ ਵਿੱਚ ਜਿਹੜੀਆਂ ਸਾਡਾ ਕੰਮ ਕਰਦੀਆਂ ਹੈ ਮੇਡਸ, ਉਹਨਾਂ ਨੂੰ ਨਹੀਂ ਕਹਿ ਰਹੀ, ਉਹਨਾਂ ਨੂੰ ਤਾਂ ਆਪਾਂ ਖਿਲਾਉਂਦੇ ਹੀ ਰਹਿੰਦੇ ਹਾਂ, ਹੈ ਨਾ। ਤੇ ਬਾਹਰ ਦੇ ਕਿਸੇ ਬੰਦੇ ਨੂੰ ਖਿਲਾਓ, ਜਿਹੜੇ ਰੈੱਡ ਸਿਗਨਲ ਹੁੰਦਾ ਹੈ ਉੱਥੇ ਜਿਹੜੇ ਬੈਠੇ ਹੁੰਦੇ ਹਨ, ਜਾਂ ਫਿਰ ਮੰਦਿਰ ਜਾਂ ਗੁਰਦੁਆਰੇ ਦੇ ਬਾਹਰ ਜਿਹੜੇ ਨੀਡੀ ਬੈਠੇ ਹੁੰਦੇ ਹਨ, ਉਹ ਜਦੋਂ ਇਹ ਗਰਮ ਗਰਮ ਖਾਣਗੇ ਨਾ, ਮੈਂ ਤੁਹਾਨੂੰ ਕਹਿ ਰਹੀ ਹਾਂ, ਉਹਨਾਂ ਨੂੰ ਦੇਖ ਕੇ ਹੀ ਸਭ ਤੋਂ ਪਹਿਲੇ ਤਾਂ ਤੁਹਾਨੂੰ ਹੀ ਓਏ ਹੋਏ ਇੰਨਾ ਸਕੂਨ ਮਿਲੇਗਾ ਨਾ, ਤੁਹਾਨੂੰ ਲੱਗੇਗਾ ਕਿ ਪਤਾ ਨਹੀਂ ਇੱਕ ਤੁਹਾਡਾ ਮਨ ਸਕੂਨ ਮਿਲੇਗਾ, ਤੁਹਾਡਾ ਮਨ ਹਲਕਾ ਹੋ ਜਾਏਗਾ ਤੇ ਐਵੇਂ ਲੱਗੇਗਾ ਕਿ ਅਸੀਂ ਪਤਾ ਨਹੀਂ ਕਿੰਨਾ ਹੀ ਅੱਛਾ ਕੰਮ, ਕਿੰਨਾ ਹੀ ਦਾਨ ਪੁੰਨ ਕਰ ਦਿੱਤਾ ਹੈ। ਇਹ ਕਹਿੰਦੇ ਨਾ ਜਿਹੜੇ ਲੱਖਾਂ ਕਰੋੜਾਂ ਦਾਨ ਕਰਦੇ ਨੇ, ਉਸ ਤੋਂ ਵੀ ਵੱਡਾ ਦਾਨ ਹੁੰਦਾ ਹੈ, ਵੱਡਾ ਪੁੰਨ ਹੁੰਦਾ ਹੈ ਕਿਸੇ ਭੁੱਖੇ ਨੂੰ ਰੋਟੀ ਖਿਲਾਣਾ। ਤੁਸੀਂ ਇਹ ਕਮ ਸੇ ਕਮ ਇਹ ਚੀਜ਼ ਵੀ ਗਿਆਰਾਂ ਵਾਰੀ, ਗਿਆਰਾਂ ਵੀਰਵਾਰ ਕਰੋ, ਤੁਸੀਂ ਦੇਖੋਗੇ ਕਿ ਤੁਹਾਡੇ ਲਾਈਫ ਵਿੱਚ, ਤੁਹਾਡੇ ਘਰ ਵਿੱਚ ਕਿੰਨੇ ਪਰਿਵਰਤਨ ਆ ਜਾਣਗੇ, ਇੰਨੀਆਂ ਅੱਛੀਆਂ ਅੱਛੀਆਂ ਚੀਜ਼ਾਂ ਹੋਣ ਲੱਗ ਜਾਣਗੀਆਂ। ਤੁਸੀਂ ਮੈਨੂੰ ਖੁਦ ਕਮੈਂਟ ਕਰਕੇ ਦੱਸੋਗੇ। ਇਹ ਵੀ ਜੇਕਰ ਤੁਹਾਨੂੰ ਚੰਗਾ ਲੱਗੇਗਾ ਤਾਂ ਜ਼ਿੰਦਗੀ ਭਰ ਕਰਦੇ ਰਹੋ ਹਰ ਵੀਰਵਾਰ ਤੇ ਵੀਰਵਾਰ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਅੱਜ ਦੇ ਉਪਾਅ ਵਿੱਚ ਤੁਸੀਂ ਕੀ ਕਰਨਾ ਹੈ, ਜਿਨ੍ਹਾਂ ਲੋਕਾਂ ਦੇ ਘਰ ਵਿੱਚ ਤੁਲਸੀ ਦਾ ਪੌਦਾ ਹੈ, ਠੀਕ ਹੈ, ਜਿਨ੍ਹਾਂ ਦੇ ਨਹੀਂ ਹੈ ਉਹ ਲੈ ਕੇ ਆ ਜਾਓ। ਤੁਲਸੀ ਦਾ ਪੌਦਾ ਸਾਡੇ ਘਰ ਵਿੱਚ ਬਹੁਤ ਅੱਛਾ ਰਹਿੰਦਾ ਹੈ, ਘਰ ਵਿੱਚ ਐਨਵਾਇਰਮੈਂਟ ਵਾਸਤੇ ਵੀ ਅੱਛਾ ਹੈ। ਉਹ ਤੁਲਸੀ ਦੇ ਪੌਦੇ ਦੀ ਪੱਤੇ ਦੀ ਚਾਹ ਬਣਾਓ, ਉਸ ਨੂੰ ਚੂਸ ਲਓ, ਬਹੁਤ ਉਹਦੇ ਫਾਇਦੇ ਹਨ, ਠੀਕ ਹੈ, ਹੈਲਥ ਹੈਲਥ ਵਾਸਤੇ ਵੀ। ਪਰ ਇਹ ਸਾਨੂੰ ਸਾਡੀਆਂ ਪਰੇਸ਼ਾਨੀਆਂ ਵੀ ਦੂਰ ਕਰਦਾ ਤੁਲਸੀ ਦਾ ਪੌਦਾ। ਕਰਨਾ ਕੀ ਹੈ, ਇੱਕ ਸਿੱਕਾ ਲੈਣਾ ਹੈ, ਸਿੱਕਾ ਇੱਕ ਰੁਪਏ ਦਾ ਹੋਵੇ, ਦੋ ਦਾ, ਪੰਜ ਦਾ, ਦਸ ਦਾ, ਵੀਹ ਦੇ ਵੀ ਅੱਜ ਕੱਲ੍ਹ ਚੱਲੇ ਹੋਏ ਨੇ। ਕੋਈ ਵੀ ਸਿੱਕਾ ਲੈਣਾ ਹੈ, ਉਸ ਨੂੰ ਤੁਸੀਂ ਵੀਰਵਾਰ ਵਾਲੇ ਦਿਨ ਜਿਹੜੀ ਤੁਲਸੀ ਦੀ ਜੜ ਹੈ, ਮਿੱਟੀ ਹੈ ਨਾ, ਉਸ ਦੇ ਅੰਦਰ ਉਹ ਪਾਣਾ ਹੈ ਸਿੱਕਾ। ਜਿਸ ਤਰ੍ਹਾਂ ਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਧਨ ਗਾੜਦੇ ਆ ਨਾ, ਜਾਂ ਗਾੜਦੇ ਸੀ ਪੁਰਾਣੇ ਜ਼ਮਾਨੇ ਵਿੱਚ, ਉਸੇ ਤਰ੍ਹਾਂ ਤੁਸੀਂ ਉਹ ਸਿੱਕਾ ਅੰਦਰ ਕਰਨਾ ਹੈ, ਜੜ ਵਿੱਚ ਪਾਣਾ ਹੈ ਮਿੱਟੀ ਦੀ। ਔਰ ਇਸ ਤਰ੍ਹਾਂ ਪਾਣਾ ਹੈ ਕਿ ਕੜਛੀ ਲੈ ਕੇ ਜਾਂ ਚਮਚ ਲੈ ਕੇ ਨਾ ਉਸ ਨੂੰ ਬਿਲਕੁਲ ਅੰਦਰ ਦਬਾ ਦੇਣਾ ਕਿ ਕਿਸੇ ਨੂੰ ਨਜ਼ਰ ਨਾ ਆਵੇ। ਇਹ ਇੱਕ ਗੁਪਤ ਉਪਾਅ ਹੈ, ਕਿਸੇ ਨੂੰ ਦੱਸਣਾ ਨਹੀਂ ਹੈ। ਸਿੱਕੇ ਪਾਉਂਦੇ ਜਾਓ ਹਰ ਵੀਰਵਾਰ ਦੇ ਵੀਰਵਾਰ। ਉਸ ਤੋਂ ਬਾਅਦ ਤੁਸੀਂ ਨਾ ਚੈੱਕ ਕਰਨਾ ਹੈ ਕਿ ਤੁਹਾਡੀ ਤੁਲਸੀ ਜਿਹੜੀ ਹੈ ਉਹ ਮੁਰਝਾ ਗਈ ਹੈ। ਜੇਕਰ ਤਾਂ ਉਹ ਤੁਲਸੀ ਮੁਰਝਾ ਗਈ ਹੈ, ਦੇਖੋ ਸਰਦੀਆਂ ਵਿੱਚ ਤਾਂ ਵੈਸੇ ਵੀ ਆਮ ਤੌਰ ਤੇ ਤੁਲਸੀ ਮੁਰਝਾ ਜਾਂਦੀ ਹੈ, ਸਰਦੀਆਂ ਤੋਂ ਇਲਾਵਾ ਦੀ ਮੈਂ ਗੱਲ ਕਰ ਰਹੀ ਹਾਂ। ਜੇਕਰ ਤੁਸੀਂ ਇਹ ਸਿੱਕੇ ਪਾਉਣ ਨਾਲ ਵੀਰਵਾਰ ਨੂੰ ਤੁਹਾਡੀ ਤੁਲਸੀ ਮੁਰਝਾ ਜਾਂਦੀ ਹੈ, ਤਾਂ ਤੁਹਾਡੇ ਘਰ ਦੇ ਪੈਸੇ ਸੰਬੰਧੀ ਸਾਰੀਆਂ ਸਮੱਸਿਆਵਾਂ ਹੌਲੀ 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 ਠੀਕ ਹੋਣ ਲੱਗ ਜਾਣਗੀਆਂ। ਕਰਜ਼ਾ ਹੈ, ਕਰਜ਼ਾ ਖਤਮ ਹੋਣ ਲੱਗ ਜਾਏਗਾ। ਪੈਸੇ ਜੋ ਆਣੇ, ਜਿਸ ਵੀ ਤਰੀਕੇ ਨਾਲ ਤੁਹਾਡੇ ਪੈਸੇ ਆਉਂਦੇ ਹਨ, ਦੁਕਾਨ ਹੈ ਜਾਂ ਫੈਕਟਰੀ ਹੈ ਜਾਂ ਜੌਬ ਹੈ, ਤੁਹਾਡੇ ਪੈਸੇ ਆਣੇ ਸ਼ੁਰੂ ਹੋ ਜਾਣਗੇ। ਜਾਂ ਫਿਰ ਤੁਲਸੀ ਜਿਹੜੀ ਹੈ ਇੱਕਦਮ ਹਰੀ ਭਰੀ ਹੋ ਜਾਂਦੀ ਹੈ, ਨਵੇਂ ਨਵੇਂ ਬੀਜ ਨਿਕਲ ਕੇ ਹੋਰ ਤੁਲਸੀ ਉਹਦੇ ਨਾਲ ਲੱਗ ਜਾਂਦੀ ਹੈ, ਤਾਂ ਤੁਹਾਡੇ ਜੋ ਵਿਆਹ ਦਾ ਕੰਮ ਰੁਕਿਆ ਹੋਇਆ ਹੈ, ਕਿਸੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਹੈ, ਵਿਆਹ ਦਾ ਕੰਮ ਹੋ ਜਾਏਗਾ, ਜਾਂ ਫਿਰ ਤੁਹਾਡਾ ਵਪਾਰ ਬਿਜ਼ਨਸ ਵਧੀਆ ਚੱਲਣ ਲੱਗ ਜਾਏਗਾ। ਕਹਿਣ ਦਾ ਮਤਲਬ ਦੋਨੋਂ ਸੂਰਤਾਂ ਵਿੱਚ ਹੀ, ਭਾਵੇਂ ਤੁਲਸੀ ਮੁਰਝਾ ਜਾਵੇ ਜਾਂ ਤੁਲਸੀ ਜ਼ਿਆਦਾ ਖਿਲ ਜਾਵੇ, ਤੁਹਾਨੂੰ ਵਧੀਆ ਹੀ ਹੋਣਾ ਹੈ। ਔਰ ਜਦੋਂ ਤੁਸੀਂ ਸਿੱਕਾ ਪਾਣਾ ਹੈ, ਉਸ ਵੇਲੇ ਤੁਸੀਂ ਹੱਥ ਜੋ ਕੇ ਜੋੜ ਕੇ ਪਰਮਾਤਮਾ ਨੂੰ ਅਰਦਾਸ ਕਰਨੀ ਹੈ ਕਿ ਮੈਂ ਇਹ ਸਿੱਕਾ ਅੰਦਰ ਪਾ ਰਿਹਾ ਹਾਂ, ਮੇਰੇ ਕੋਲ ਬਹੁਤ ਜ਼ਿਆਦਾ ਧਨ ਹੈ, ਮੈਂ ਆਪਣਾ ਧਨ ਅੰਦਰ ਗਾੜ ਰਿਹਾ ਹਾਂ, ਮੇਰੇ ਕੋਲ ਇੰਨਾ ਪੈਸਾ ਹੈ ਕਿ ਮੈਂ ਆਪਣਾ ਧਨ ਆਪਣਾ ਮਿੱਟੀ ਦੇ ਅੰਦਰ ਗਾੜ ਰਿਹਾ ਹਾਂ, ਦਬਾ ਰਿਹਾ ਹਾਂ। ਇਹ ਕਹਿ ਕੇ ਤੁਸੀਂ ਹਰ ਵੀਰਵਾਰ ਇੱਕ ਦਾ ਸਿੱਕਾ, ਦੋ ਦਾ, ਪੰਜ ਦਾ, ਦਸ ਦਾ, ਵੀਹ ਦਾ ਦਬਾ ਦੇਣਾ ਹੈ, ਗਾੜ ਦੇਣਾ ਹੈ। ਤੁਸੀਂ ਦੇਖਣਾ, ਮੈਂ ਵਿਸ਼ਵਾਸ ਕਰਕੇ ਯਕੀਨ ਮੰਨ ਕੇ ਚੱਲਣਾ, ਕੋਈ ਵੀ ਔਖਾ ਕੰਮ ਨਹੀਂ ਹੈ। ਤੁਹਾਡੇ ਵਾਸਤੂ ਜਿੰਨਾ ਵੀ ਘਰ ਦਾ ਖਰਾਬ ਹੋ ਜਾਏ ਹੋਏ ਨਾ, ਉਹ ਠੀਕ ਹੋ ਜਾਏਗਾ। ਕੋਈ ਵੀ ਉਸਦਾ ਨੈਗੇਟਿਵ ਤੁਹਾਡੇ ਉੱਤੇ ਇਫੈਕਟ ਨਹੀਂ ਆਏਗਾ, ਪਰਿਵਰਤਨ ਵਧੀਆ ਵਧੀਆ ਪੋਜ਼ਿਟਿਵ ਹੋਣੇ ਸ਼ੁਰੂ ਹੋ ਜਾਣਗੇ। ਯਕੀਨ ਕਰਕੇ ਇਹ ਕਰਕੇ ਦੇਖੋ, ਚੰਗਾ ਲੱਗੇ ਤਾਂ ਜ਼ਿੰਦਗੀ ਭਰ ਹਰ ਵੀਰਵਾਰ ਕਰਦੇ ਰਹੋ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।